ਅਨੀਤ ਬਿੱਟੂ ਇੱਕ ਬਿਆਨ ਦੇ ਕੇ ਗਏ ਨੇ ਕਿ ਜਿਹੜੇ ਬੰਦਿਆਂ ਤੋਂ ਇੱਕ ਐਡਾਕ ਟ੍ਰੈਕ ਦੀ ਰੇਲਵੇ ਦੀ ਜ਼ਮੀਨ ਨਹੀਂ ਲੈ ਹੁੰਦੀ ਜਿਹੜੇ ਬੰਦਿਆਂ ਤੋਂ ਹਾਈਵੇ ਸੜਕ ਦੀ ਉਹ ਨਹਿਰ ਪਾ ਤੁਸੀਂ ਤੁਸੀਂ ਸੋਚ ਸਕਦੇ ਹੋ ਵੀ ਇਹ ਨਹਿਰ ਆ ਜਿਹੜੀ ਇਹ ਸਰਕਾਰ ਜਿਹੜੀ ਉਹ ਚਲਾ ਸਕਦੀ ਹੈ ਨਾ ਮਮਕਨ ਸਿਰਫ ਉਹ ਗਿੱਦੜਵਾਏ ਦੀ ਇਲੈਕਸ਼ਨ ਨੂੰ ਦੇਖ ਕੇ ਹੋਏ ਇਹ ਸਾਰਾ ਜਿਹੜਾ ਏ ਡਰਾਮਾ ਏ ਉਹ ਕੀਤਾ ਜਦੋਂ ਬਣ ਗਈ ਉਦੋਂ ਤੋਂ ਬਾਅਦ ਪੁੱਛ ਲੈ ਫਿਰ ਉਹਨਾਂ ਨੂੰ ਹੋਰ ਕੀ ਕਰੀਏ 2500 ਕਿਉਂ ਸਿਕਭਾਣੀ ਜਾਊਗਾ 149 ਕਿਲੋਮੀਟਰ ਲੰਬਾਈ ਹੈ 521 ਮੋਗੇ ਹੋਣਗੇ 12.5 ਫੁੱਟ ਡੂੰਘਾਈ ਹੈ 50 50 ਫੁੱਟ ਚੌੜੀ ਹੈ ਬਿਲਕੁਲ ਚੱਲ ਕੇ ਨਾ ਆਪਣਾ ਹਰੀਕੇਪਤਨ ਤੋਂ ਬਿਲਕੁਲ ਰਾਜਸਥਾਨ ਦੇ ਬਾਰਡਰ ਤੇ ਜਾ ਕੇ ਖਤਮ ਹੋ ਜਾਊਗੀ ਉਹਦਾ ਨਾਮ ਹੈ ਮਾਲਵਾ ਨਹਿਰ ਇਹ ਤਾਂ ਪਹਿਲਾਂ ਵੀ ਕਹਿੰਦੇ ਸੀ ਬਿਜਲੀ ਫਰੀ ਨਹੀਂ ਹੋ ਸਕਦੀ ਹੋਈ ਨਹੀਂ ਫਿਰ ਇਹ ਤਾਂ ਕਹਿੰਦੇ ਸੀ ਨੌਕਰੀਆਂ ਦੇ ਸਕਦੇ 43 ਹਜ਼ਾਰ ਦਿੱਤੀਆਂ ਨਹੀਂ ਫਿਰ ਇਹ ਤਾਂ ਕਹਿੰਦੇ ਸੀ ਕਿ ਐ ਕਿਵੇਂ ਕਰ ਦੋਗੇ ਤੁਸੀਂ ਕਿ ਟੋਲ ਪਲਾਜ ਕਿਵੇਂ ਬੰਦ ਕਰ ਦੋਗੇ 17 ਟੋਲ ਪਲਾਜ ਬੰਦ ਕਰਦੇ ਇਹ ਕਾ ਜਿਹੜਾ ਇੱਥੇ ਆ ਹੁਣ ਕੀ ਇਹਦੋਂ ਮਲੇਗੋਲਾ ਰੋਡ ਮਲੇਗੋਲਾ ਤੇ ਅਮਰਗੜ ਦੇ ਪੰਜ ਤੀਕ ਨੂੰ ਬੰਦ ਹੋ ਰਿਹਾ ਸੋ ਅਸੀਂ ਨਹੀਂ ਕੋਈ ਐਕਸਟੈਂਸ਼ਨ ਸਲੂਸ਼ਨ ਦੇਣੀ ਹਾਂ ਉਹਨਾਂ ਦਾ ਬੋਲਣਾ ਕੰਮ ਹੈ ਪਰ ਜਦੋਂ ਕੰਮ ਹੋ ਗਿਆ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਨਹਿਰ ਬਣ ਰਹੀ ਹੈ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਨਹਿਰ ਬਣ ਰਹੀ ਹੈ ਹੁਣ ਮੈਨੂੰ ਪੱਤਰਕਾਰਾਂ ਨੇ ਪੁੱਛਿਆ ਪਹਿਲਾਂ ਕਿਉਂ ਨਹੀਂ ਕਿਸੇ ਨੇ ਸੋਚਿਆ ਮੈਂ ਕਿ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਖਤਮ ਹੁੰਦੀਆਂ ਹੋਣ ਉਹਨਾਂ ਨੂੰ ਮੋਗਿਆਂ ਦਾ ਦਰਦ ਕੀ ਪਤਾ ਹੈ ਮੋਗਿਆਂ ਦਾ ਦਰਦ ਤਾਂ ਉਹਨਾਂ ਨੂੰ ਪਤਾ ਹੋਊਗਾ ਜਿਹੜੇ ਅੱਧੇ-ਅੱਧੇ ਇੰਚ ਪਿੱਛੇ ਵੀ ਲੜਾਈਆਂ ਹੋ ਜਾਂਦੀਆਂ ਨੇ ਇੱਕ-ਇੱਕ ਮਿੰਟ ਪਿੱਛੇ ਵੀ ਲੜਾਈਆਂ ਹੋ ਜਾਂਦੀਆਂ ਨੇ ਪਾਣੀ ਪਿੱਛੇ ਨਾ ਸੋ ਸੋ ਅਸੀਂ ਸਾਡਾ ਪਾਣੀ ਹੈ ਅਸੀਂ ਆਪਣੇ ਪਾਣੀ ਨੂੰ ਕਿਉਂ ਨਾ ਇਸਤੇਮਾਲ ਕਰੀ 2 ਲੱਖ ਏਕੜ ਜਿਹੜੀ ਜ਼ਮੀਨ ਹੈ ਉਹਨੂੰ ਸਿੰਚਾਈ ਵਾਲਾ ਪਾਣੀ ਮਿਲੂਗਾ ਇਧਰਲੇ ਪਾਸੇ ਮਾਲਵਾ ਨਹਿਰ ਹੋ ਜੂ ਵਿਚਾਲੇ ਹੈਗੀ ਹੈ ਗੰਗਾ ਕਨਾਲ ਇੰਦਰਾ ਗਾਂਧੀ ਕਨਾਲ ਵੀ ਕਹਿੰਦੇ ਨੇ ਜਿਹੜੀ ਕਿ ਰਾਸਤਾ ਨੂੰ ਜਾਂਦੀ ਹੈ ਉਹਦੇ ਚ ਤਾਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ ਉਹ ਚੋਂ ਹੀ ਨਿਕਲਦਾ ਕੋਈ ਪਰਲੇ ਪਾਸੇ ਫੇਰ ਆਪਣੀ ਹੈ ਸਰੰਦ ਫੀਡਰ ਕਹਿੰਦੇ ਉਹ ਚ 5000 ਕਿਉਂ ਸਿੱਕ ਜਾਂਦਾ ਉਹਦੇ ਚ ਕਲੌਸ ਕਰਦੇ ਪੰਪਾਂ ਨਾਲ ਚੱਕ ਕੇ ਇਧਰਲੇ ਪਾਸੇ ਪਾਣੀ ਸੁੱਟਦੇ ਆ ਉਹ ਬਿਜਲੀ ਬਚੂਗੀ ਨਾਲੇ ਪਰਲੇ ਪਾਸੇ ਵਾਲਾ ਪਾਣੀ ਪਰਲੇ ਪਾਸੇ ਫਜ਼ਲ ਕਾਲੇ ਪਾਸੇ ਵਰਤੇ ਜਾਊਗਾ ਇਧਰਲੇ ਪਾਸੇ ਇਧਰਲੇ ਪਾਸੇ ਵਰਤੇ ਜਾਊਗਾ ਤੇ ਬਾਕੀ ਕਿਸੇ ਦੇ ਕਹਿਣ ਨਾਲ ਇਹ ਬੰਦ ਨਹੀਂ ਹੋਣੀ ਤੇ ਬਾਣੀ ਜਾਣੀ ਹੈ ਅਸੀਂ ਕੰਮ ਉਹੀ ਕਰਦੇ ਆ ਜਿਹੜਾ ਕਰ ਸਕਦੇ ਆ ਜਿਹੜਾ ਨਹੀਂ ਕਰ ਸਕਦੇ ਅ ਬਜਟ ਹੈ ਨਹੀਂ ਮੈਂ ਕਿਵੇਂ ਕਰ ਸਕਦਾ ਜੇ ਬਜਟ ਹੀ ਹੈ ਨਹੀਂ ਸੋ ਇਸ ਕਰਕੇ ਇਸ ਨਹਿਰ ਦਾ ਪਲੈਨਿੰਗ ਜਿਹੜੀ ਹੈ ਪ੍ਰੋਪਰ ਹੋ ਗਈ ਹੈ ਹੁਣ ਕਿੰਤੀ ਮਿੰਤੀ ਚੱਲ ਰਹੀ ਹੈ ਕੁਝ ਜ਼ਮੀਨ ਰਾਜਸਥਾਨ ਤੋਂ ਵੀ ਲੈਣੀ ਪੈਣੀ ਹੈ ਕਿਉਂਕਿ ਉਹਨਾਂ ਨੇ ਇਨਕੁਆਇਰ ਕੀਤੀ ਹੋਈ ਉਸ ਵੇਲੇ ਜਦੋਂ ਆਬਦੀ ਬਨਾਹਰ ਬਣਾਉਣੀ ਸੀ ਜਿਹੜਾ ਸਾਡਾ ਕਲਚਰ ਹੈ ਜਿਹਦੇ ਵਿੱਚ ਫੁਲਕਾਰੀਆਂ ਦਰੀਆਂ ਤੇ ਸਕੱਤੀ ਕਹਾਣੀ ਦਾ ਤੇਲ ਹੋ ਗਿਆ ਚੱਪਲਾ ਸਾਬਣ ਪਹਿਲਾਂ ਅਸੀਂ ਰਿੰਡ ਤੋਂ ਸਾਬਣ ਬਣਾਉਂਦੇ ਹੁੰਦੇ ਸੀ ਹਨਾ ਉਹ ਚੀਜ਼ਾਂ ਖਤਮ ਹੋ ਗਈਆਂ ਸੀ ਤੇ ਸਾਡੀਆਂ ਲੇਡੀਜ਼ ਕੋਲ ਸਕਿੱਲ ਹੈ ਵਾ ਸੋ ਅਸੀਂ ਹੁਣ ਸ਼ੁਰੂ ਕੀਤਾ ਸੀ ਅਸੀਂ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਤੋਂ ਅਕਾਲਗੜ੍ਹ ਤੋਂ ਤੇ ਉਸ ਤੋਂ ਬਾਅਦ ਮਨੂੰ ਵਧਾ ਲਿਆ ਤਾਂ ਸਾਡੇ ਕੋਲ ਪ੍ਰਾਈਵੇਟ ਸਕੂਲਾਂ ਦੀਆਂ ਵੀ ਹੁਣ ਸਾਡੇ ਕੋਲੇ 25 ਦੇ ਲਗਭਗ ਪ੍ਰਾਈਵੇਟ ਸਕੂਲਾਂ ਨੇ ਵਰਦੀਆਂ ਦੇ ਆਰਡਰ ਨੇ ਹੁਣ ਅਸੀਂ ਪੁਲਿਸ ਦੀ ਵਰਦੀ ਵੀ ਉਹਨਾਂ ਨੂੰ ਦੇਤੀ ਠੀਕ ਹੈ ਨਾ ਇੱਕ ਪਹਿਲਾਂ ਸੰਗਰੂਰ ਚ ਕਰਕੇ ਦੇਖਿਆ ਸੀਗਾ ਪਾਇਲਟ ਕਾਮਯਾਬ ਰਿਹਾ ਤਾਂ ਹੁਣ ਸਾਰੇ ਜ਼ਿਲ੍ਹਿਆਂ ਚ ਪੰਜਾਬ ਪੁਲਿਸ ਦੀਆਂ ਸਾਰੀਆਂ ਵਰਦੀਆਂ ਇਸ ਵਕਤ ਜਿਸ ਵੇਲੇ ਆਪਾਂ ਗੱਲ ਕਰ ਰਹੇ ਹਾਂ ਇਸ ਵਕਤ ਵੀ ਮਸ਼ੀਨਾਂ ਚੱਲ ਰਹੀਆਂ ਹੋਣਗੀਆਂ ਤੇ ਪੁਲਿਸ ਦੀਆਂ ਸਾਰੀਆਂ ਵਰਦੀਆਂ ਜਿਹੜੀਆਂ ਨੇ ਪਹਿਲਾਂ ਇਧਰੋਂ ਉਧਰੋਂ ਕਿਧਰੋਂ ਕਰਾਉਂਦੇ ਸੀ ਅਸੀਂ ਆਪਣੇ ਪਿੰਡਾਂ ਦੇ ਵਿੱਚ ਲੇਡੀਜ਼ ਤੋਂ ਸਿਲਵਾ ਰਹੇ ਹਾਂ ਮੈਂ ਇਹ ਚਾਹਨਾ ਮੇਰੀ ਇਹ ਸੋਚ ਹੈ ਕਿ ਜਿਸ ਵੇਲੇ ਖੇਤ ਮਜ਼ਦੂਰ ਘਰ ਆਵੇ ਜਾਂ ਕਿਸਾਨ ਖੇਤੋਂ ਘਰ ਆਵੇ ਜਾਂ ਕੋਈ ਮੁਲਾਜ਼ਮ ਆਪਣੇ ਦਫ਼ਤਰ ਚੋਂ ਘਰ ਆਵੇ ਤਾਂ ਉਹਦੇ ਆਉਂਦਿਆਂ ਤੱਕ ਉਹਦੀ ਉਹਦੇ ਘਰੇ ਉਹਦੀ ਉਹਦੀ ਘਰ ਵਾਲੀ ਜਾਂ ਉਹਦੀ ਮਾਂ ਜਾਂ ਉਹਦੀ ਭੈਣ ਘਟੋ-ਘਟ 2000 ਰੁਪਇਆ ਇੱਕ ਦਿਨ ਦਾ ਉਹ ਕਮਾ ਕੇ ਬੈਠੀ ਹੋਵੇ ਤੇ ਇਹਦੇ ਨਾਲ ਫਿਰ ਕਬੀਲਦਾਰੀ ਜਿਹੜੀ ਹੈ ਉਹ ਲਈ ਤੇ ਰਹਿੰਦੀ ਹੈ ਚਾਈਨਾ ਦੀ ਜੇ ਆਪਾਂ ਗੱਲ ਕਰਦੇ ਹਾਂ ਨਾ ਤਾਂ ਚਾਈਨਾ ਦੇ ਵਿੱਚ ਪਿੰਡਾਂ ਦੇ ਵਿੱਚ ਕੋਈ ਲੇਡੀਜ਼ ਹੈ ਜਿਹੜੇ ਨੇ ਉਹ ਬੇਲੀਆ ਨਹੀਂ ਹੈਗੇ ਕੋਈ ਮिक्की ਮਾਊਸ ਬਣਾ ਰਹੇ ਹੈ ਕੋਈ ਬਾਰਬੀ ਡਾਲ ਬਣਾ ਰਹੇ ਹੈ ਖੜਾਉਣੇ ਬਣਾ ਰਹੇ ਹੈ ਹੋਰ ਬਹੁਤ ਸਾਰਾ ਸਮਾਨ ਜਿੰਨਾ ਜਿਹੜਾ ਚਾਈਨਾ ਤੋਂ ਬਣਦਾ ਸੋ ਇਸੇ ਕਰਕੇ ਇਸ ਮਿਸ਼ਨ ਸਾਡਾ ਇਹ ਜੀਗਾ ਪਹਿਲ ਦਾ ਕਿ ਪਹਿਲ ਦਾ ਅਸੀਂ ਮਾਰਟ ਵੀ ਲਾਉਣੇ ਕਿ ਸੜਕ ਤੇ ਨਾ ਮਹੀਨੇ ਚ ਦੋ ਵਾਰ ਉਹਨੂੰ ਵੀ ਕਿਤਾ ਕੇ ਲੋਕ ਖਰੀਦ ਕੇ ਲੈ ਕੇ ਜਾਂਦੇ। ਉਸ ਦੀ ਸ਼ੁਰੂਆਤ ਹੋਈ ਹੈ। ਹਾਂ ਮੈਨੂੰ ਲੱਗਦਾ ਕਿ ਘੰਟਾ ਜਾਂ 2 ਘੰਟੇ ਉਸ ਚੱਲਦਾ ਹੋਊਗਾ। 2 ਘੰਟੇ ਜੀ ਲੋਕ ਜਿਹੜੇ ਨੇ ਕਿਉਂਕਿ ਅੱਜ ਕੱਲ੍ਹ ਆਰਗੈਨਿਕ ਚੀਜ਼ਾਂ ਕਿੱਥੇ ਮਿਲਦੀਆਂ ਨੇ। ਸੋ ਇਹਨੂੰ ਅਸੀਂ ਹੋਰ ਨਵੇਂ ਪਰਚੇ ਹੋਰ ਵੀ ਸਮਾਨ ਬਣਾ ਕੇ ਮਲ ਫੁਲਕਾਰੀਆਂ, ਦਰੀਆਂ ਹਨਾ ਸਾਡੀਆਂ ਚਾਦਰਾਂ ਜੋ ਸਾਡਾ ਕਲਚਰ ਅੱਜ ਜੇ ਮੈਂ ਤੁਹਾਨੂੰ ਦੱਸਾਂ ਮੁਹਾਲੀ 에ਰਪੋਰਟ ਦੇ ਅੰਦਰ ਇੱਕ ਸਰਕਾਰ ਦੀ ਦੁਕਾਨ ਹੈ ਜਿੱਥੇ ਫੁਲਕਾਰੀਆਂ, ਜੁੱਤੀਆਂ ਤੇ ਹੋਰ ਕਲਚਰਡ ਜਿਹੜਾ ਸਾਡਾ ਮਸ਼ਹੂਰ ਸੀ ਚ ਨੇ ਉੱਥੇ ਸਭ ਤੋਂ ਵੱਧ ਵਿਕਰੀ ਉੱਥੇ ਉਸ ਦੁਕਾਨ ਦੀ ਹੈ ਕਿਉਂਕਿ ਲੋਕ ਲੈ ਕੇ ਜਾਣਾ ਚਾਹੁੰਦੇ ਪੰਜਾਬ ਦੀ ਅਸੀਂ ਹੁਣ ਫੁਲਕਾਰੀਆਂ ਨੂੰ ਫਰੇਮ ਵੀ ਕਰਤਾ ਤਾਂ ਕਿ ਉਹ ਘਰੇ ਜਾ ਕੇ ਲਾ ਸਕਣ ਆਪਣੇ ਡਰਿੰਗ ਰੂਮ ਜਾਂ ਕਿਤੇ ਸੋ ਇਹ ਰੋਜ਼ਗਾਰ ਦਾ ਇੱਕ ਸਾਧਨ ਜਿਹੜਾ ਜਿਹੜਾ ਕਿ ਐਂ ਪਿਆ ਸੀਗਾ ਉਹੀ ਲੇਡੀਜ਼ ਪਿੰਡਾਂ 'ਚ ਕੰਮ ਕਰਨ ਗਈਆਂ ਦੋ ਦੋ ਆਦ ਲਗਭਗ 50 ਤੋਂ 60 ਹਜ਼ਾਰ ਤਾਂ ਮਿਨੀਮਮ ਇਨਕਮ ਔਮੇਨ ਦੀ ਲੱਖ ਤੱਕ ਵੀ ਜਾ ਸਕਦੀ ਹੈ ਲੱਖ ਤੋਂ ਵੱਧ ਵੀ ਜਾ ਸਕਦੀ ਹੈ ਜਿਉਂ ਜਿਉਂ ਆਰਡਰ ਵਧੇ ਜਾਣਗੇ ਕੰਮ ਕਰਵਾਉਗੇ ਅਸੀਂ 올림픽 ਦੀ ਫੰਡ ਨੂੰ ਲੈ ਕੇ ਜਿਹੜਾ ਸੰਸਦ ਚ ਮੰਗੂਤੀ ਹੈ ਵੀ ਪੰਜਾਬ ਨੂੰ ਬਹੁਤ ਘੱਟ ਫੰਡ ਹੈ ਜਿਹੜਾ ਦਿੱਤਾ ਜਾਂਦਾ ਹੈ ਹਰ ਸਾਲ ਦੇਖੋ 19 ਪਲੇਅਰ ਗਏ ਨੇ ਪੰਜਾਬ ਦੇ ਠੀਕ ਹੈ ਨਾ ਤੇ ਪਰ ਹੋਰ ਸੂਬਿਆਂ ਨੂੰ ਖੇਡਾਂ ਵਾਸਤੇ ਜ਼ਿਆਦਾ ਬਜਟ ਹੈ ਜਦ ਕਿ ਮੈਡਲ ਅਸੀਂ ਲਏ ਕਿੰਨੇ 20 ਮੈਡਲ ਲੈ ਕੇ ਆਏ 32 ਚੋਂ ਏਸ਼ੀਆਰ ਚ ਇਸ ਵਾਰ ਵੀ ਮੈਡਲ ਇੱਕ ਆ ਗਿਆ ਆਪਣੇ ਮੁੰਡੇ ਨੂੰ ਤੇ ਹਾਕੀ ਟੀਮ ਬਹੁਤ ਅੱਛਾ ਖੇੜੀ ਹਾਕੀ 11 ਜੋ 10 ਪੰਜਾਬ ਦੇ ਨੇ ਹਾਕੀ ਟੀਮ ਚ ਹਰਮਨਪ੍ਰੀਤ ਕੈਪਟਨ ਹੈ ਗੁਰਜੰਟ ਹੈ ਸ਼ਮਸ਼ੇਰ ਹੈ ਹਨਾ ਤੇ ਮਤਲਬ ਖੇਡਾਂ ਦੇ ਵਿੱਚ ਅਸੀਂ ਹਾਪ ਵੀ ਪਸੀ ਪ੍ਰਮੋਟ ਕਰ ਰਹੇ ਹਾਂ ਅਸੀਂ ਪਹਿਲਾਂ ਪੈਸੇ ਦਿੱਤੇ ਇਸ ਵਾਰ ਕਿ ਉਹ ਘੱਮ ਸੇ ਘੱਮ ਉਹ ਬੂਟ ਤਾਂ ਲੈ ਲੋ ਨਾ ਜਿਨ੍ਹਾਂ ਨੂੰ ਪਾ ਕੇ ਭੱਜਣਾ ਅਥੇ ਨੰਗੇ ਪੈਰੀ ਕਾ ਸੂਏਂ ਦੀਆਂ ਪੱਟੀਆਂ ਤੇ ਭੱਜੇ ਫਿਰਦੇ ਆ ਬੱਚੇ ਜਾ ਕੇ ਉੱਥੇ ਕਿਵੇਂ ਕੰਪੀਟ ਕਰਨਗੇ ਉਹਨਾਂ ਨਾਲ ਜਦੋਂ ਸ਼ੂ ਨਹੀਂ ਹੋਣਗੇ ਉਹਨਾਂ ਕੋਲ ਇੱਥੇ ਪ੍ਰੋਪਰ ਫਿਰ ਉਹ ਗੱਦੇ ਤਾਂ ਲਓ ਨਾ ਜਿੱਤੇ ਪ੍ਰੈਕਟਿਸ ਕਰਨੀ ਹੈ ਮਿੱਟੀ ਤੇ ਪ੍ਰੈਕਟਿਸ ਕਰਦੇ ਆ ਕੁਸ਼ਤੀ ਦੀ ਉੱਥੇ ਗੱਦਿਆਂ ਤੇ ਆ ਤੇ ਜਦੋਂ ਉੱਥੇ ਜਾਂਦੇ ਆ ਤਾਂ ਗ੍ਰਿਪ ਹੀ ਨਹੀਂ ਬਣਦੀ ਉਹ ਸੋ ਅਸੀਂ ਪਹਿਲਾਂ ਦੇ ਰਹਿਆਂ ਮੈਡਲ ਜਿੱਤਣ ਦਾ ਵਾਅਦਾ ਦੇਣਾ ਹੀ ਦੇਣੇ ਪਰ ਮੈਡਲ ਜਿੱਤਣ ਯੋਗੇ ਤਾਂ ਬਣਾ ਲਈਏ ਨਾ ਜਿੱਤਨਯੋਗ ਕਾਰਤਾ ਲਈਏ ਨਾ ਸੋ ਇਸ ਮਾਮਲੇ 'ਚ ਸਰਕਾਰ ਤੋਂ ਮੰਗ ਕਰਦਾ ਦੇਸ਼ ਦੀ ਸਰਕਾਰ ਤੋਂ ਕਿ ਪੂਰੇ ਦੇਸ਼ ਦਾ ਨਾਮ ਉੱਚਾ ਹੁੰਦਾ ਜਦੋਂ ਤਿਰੰਗਾ ਤਹਾ ਜਾਂਦਾ ਤੇ ਉਹ ਸਾਰਾ ਦੇਸ਼ ਨੂੰ ਮਾਣ ਹੁੰਦਾ ਪੰਜਾਬ ਸਪੋਰਟਸ ਦੀ ਹੱਬ ਹੈ ਹਾਕੀ ਦੀ ਬਾਕਸਿੰਗ ਦੀ ਫੁੱਟਬਾਲ ਦੀ ਹੈਨਾ ਗੋਲੇ ਦੇ ਵਿੱਚ ਅਸੀਂ ਫਸਟ ਆਉਨੇ ਆ ਹੈਨਾ ਸਾਡੇ ਬੱਚੇ ਹੁਣ ਨਵੇਂ ਨਵੇਂ ਇਵਨ ਰੋਇੰਗ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਮੁੰਡੇ ਰੋਇੰਗ ਦੇ ਵਿੱਚ ਜਿਹੜੇ ਨੇ ਉਹ ਕਮਾਲਾਂ ਕਰ ਰਹੇ ਨੇ ਸੋ ਕੋਈ ਇਦਾਂ ਦੀ ਸਪੋਰਟਸ ਹੈ ਨਹੀਂ ਪੰਜਾਬ ਦੇ ਵਿੱਚ ਜਿੱਦਜੀ ਚ ਅਸੀਂ ਮੱਲਾ ਨਾ ਮਾਰੇ ਹੁਣ ਤਾਂ ਸਾਡਾ ਬਜਟ ਬਣਦਾ ਬਣਦਾ ਬਜਟ ਸਾਨੂੰ ਮਿਲ ਜੇ ਅਸੀਂ ਹੋਰ ਵੀ ਦੇਸ਼ ਦੇ ਨਾਮ ਉੱਚਾ ਕਰਾਂ ਮਰ ਸਾਹਿਬ ਜਿਵੇਂ ਸਕੂਲਾਂ ਦੀ ਗੱਲ ਕੀਤੀ ਜਾਵੇ ਤੁਸੀਂ ਖੇਡਾਂ ਨਾਲ ਸੰਬੰਧਿਤ ਗੱਲ ਕੀਤੀ ਹੈ ਖੇਡ ਸਕੂਲਾਂ ਦੇ ਵਿੱਚ ਜਿਹੜੇ ਪੀਟੀਆਈ ਡੀਪੀਆਈ ਮਾਸਟਰ ਨੇ ਉਹਨਾਂ ਦੀ ਬੜੀ ਘਾਟ ਹੈ ਆਉਣ ਵਾਲੇ ਆਉਣ ਵਾਲੇ ਦਿਨਾਂ ਚ ਰੱਖਾਂਗੇ ਜੀ ਪਤਾ ਘਾਟ ਹੈ ਕੀ ਖਤਮ ਹੀ ਕਰਤਾ ਜੀ ਪੀਟੀਆਈ ਦੀ ਪੋਸਟ ਹੀ ਖਤਮ ਕਰਤੀ ਜਿਹੜੇ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਲਗਭਗ ਏਜ ਮੀਟੀ ਹੋਵਾਂਗੇ ਆਪਾਂ ਜਦੋਂ ਸਭ ਤੋਂ ਪਹਿਲਾਂ ਵਿਸਲ ਵਜਾ ਕੇ ਪੀਟੀ ਮੈਕ ਇਕੱਠੀ ਕਰ ਦਿੰਦਾ ਸਾਰਿਆਂ ਨੂੰ ਹੈ ਜੀ ਔਰ ਪੀਟੀ ਕਰਾਉਂਦੇ ਸੀ ਸਵੇਰੇ ਸਾਰਾ ਕਲਚਰੀ ਖਤਮ ਕਰਕੇ ਰੱਖਤਾ ਅਸੀਂ ਹੁਣ ਸਕੂਲ ਜਿਹੜੇ ਬਣਾ ਰਿਆਂ ਨਵੇਂ ਬਣਾ ਰਹੇ ਆਬਵੀਅਸਲੀ ਜੇ ਨਵੇਂ ਸਕੂਲ ਬਣ ਤਾਂ ਸਾਨੂੰ ਮਾਸਟਰ ਵੀ ਚਾਹੀਦੇ ਆ ਸਾਨੂੰ ਕਲਰਕ ਵੀ ਚਾਹੀਦੇ ਆ ਸਾਨੂੰ ਸਟਾਫ ਫੋਰਥ ਇੱਕ ਜੋ ਚੌਥ ਉਹ ਵੀ ਚਾਹੀਦੇ ਚਪੜਾਸੀ ਵਗੈਰਾ ਵੀ ਚਾਹੀਦੇ ਫਿਰ ਅਸੀਂ ਇੱਕ ਕੈਂਪਸ ਮੈਨੇਜਰ ਰੱਖਣ ਲੱਗੇ ਆ ਹੈਡਮਾਸਟਰ ਨੂੰ ਪੜ੍ਹਾਈ ਦੀ ਚਿੰਤਾ ਹੋਵੇ ਹੈਡਮਾਸਟਰ ਨੂੰ ਇਹ ਨਾ ਚਿੰਤਾ ਹੋਵੇ ਕਿ ਬਾਥਰੂਮ ਦੇ ਵਿੱਚ ਟੂਟੀਆਂ ਨਹੀਂ ਚੱਲਦੀਆਂ ਫਲਾਨਾ ਪੱਖਾ ਖਰਾਬ ਹੋ ਗਿਆ ਇਹ ਕੰਮ ਕੈਂਪਸ ਮੈਨੇਜਰ ਦਾ ਹੋਣਾ ਚਾਹੀਦਾ ਜੋ ਕਿ ਦਿੱਲੀ ਦੇ ਵਿੱਚ ਸਫਲਤਾਪੂਰਵਕ ਸਰਕਾਰੀ ਸਕੂਲਾਂ ਚੱਲ ਰਹੇ ਉਹ ਸੀ ਕਰਨਗੇ ਮਾਸਨ ਕ ਅੰਮ੍ਰਿਤਪੁਰ ਰਸਟੇਸ਼ਨ ਦੇ ਤਹਿਤ ਸੰਗਰੂਰ ਦਾ ਸਟੇਸ਼ਨ ਹੈ ਜਿਹੜਾ 30 ਕਰੋੜ ਦਾ ਬਜਟ ਹੈ ਪਰ ਉੱਥੇ ਜਿਹੜਾ ਜੇ ਗੱਲ ਕਰੀ 124 ਸਾਲ ਹੋ ਗਏ ਉਸ ਸਟੇਸ਼ਨ ਬਣੇ ਨੂੰ ਪਰ ਉਨਤੇ ਜੀਆਰਸੀ ਨਾਂ ਦਾ ਮਟੀਰੀਅਲ ਲਾਇਆ ਜਾ ਰਿਹਾ ਜਿਹੜਾ ਕਿ ਲੋਹੇ ਦੇ ਉੱਪਰ ਉਹਨਾਂ ਨੂੰ ਪੇਚਾਂ ਦੇ ਨਾਲ ਕੱਸ ਕੇ ਹੋ ਬੋ ਨਕਲ ਦਿੱਤੀ ਜਾ ਰਹੀ ਹੈਗੀ ਤਾਂ ਹੁਣ 30 ਕਰੋੜ ਦੇ ਬਜਟ ਚ ਕਿਵੇਂ ਦੇਖਦੇ ਹਾਂ ਕਿ 124 ਸਾਲ ਦੇ ਮੁਕਾਬਲੇ ਤਨ ਕਿੰਨਾ ਕੋ ਦੇਖੋ ਰੇਲਵੇ ਨਾਲ ਸੰਬੰਧਤ ਕਾਫੀ ਕੰਮ ਨੇ ਜਿਹੜੇ ਹੋਣ ਵਾਲੇ ਨੇ ਚਲੋ ਹੁਣ ਰਵਨੀਤ ਬਿੱਟੂ ਰੇਲਵੇ ਰਾਜ ਮੰਤਰੀ ਹੈ ਤੂਰੀ ਦਾ ਰੋ ਵੀ ਹੈ ਜੀ ਤੂਰੀ ਦਾ ਜਿਹੜਾ ਪੁਲ ਹੈ ਉਹ ਅੰਦਰ ਜਿਹੜਾ ਸ਼ਹਿਰ ਦੇ ਪੁਲ ਵੀ ਬਣਾਉਣੇ ਥੱਲੇ ਫਾਟਕ ਵੀ ਚੱਲਦਾ ਰੱਖਣਾ ਹੁਣ ਉਹ ਰੇਲਵੇ ਕਹਿੰਦਾ ਫਾਟਕ ਬੰਦ ਕਰੋ ਤੂੰ ਫਾਟਕ ਬੰਦ ਨਾ ਬਾਜ਼ਾਰ ਬੰਦ ਹੁੰਦਾ ਸਾਰਾ ਸੋ ਇਹ ਕਿਉਂ ਨਹੀਂ ਰੂਲ ਚੇਂਜ ਹੋ ਸਕਦਾ ਕਿ ਉੱਪਰ ਦੀ ਜਿਹੜਾ ਉਹ ਗੱਡੀਆਂ ਜਿਨ੍ਹਾਂ ਨੇ ਧੂਰੀ ਨਹੀਂ ਖੜਨਾ ਉਹ ਤਾਂ ਲੰਘ ਜਾਂ ਤੇ ਥੱਲੇ ਜਿਨ੍ਹਾਂ ਨੇ ਬਾਜ਼ਾਰ ਜਾਣਾ ਬਾਜ਼ਾਰ ਚ ਆ ਜਾਣ ਸੋ ਪਤਾ ਨਹੀਂ ਕਿਸ ਤਰ੍ਹਾਂ ਦੇ ਰੂਲ ਬਣਾ ਰੱਖ ਨੇ ਮੈਂ ਰੇਲਵੇ ਮਨਿਸਟਰ ਸਾਹਿਬ ਨੂੰ ਲਿਖਿਆ ਚਿੱਠੀ ਹੈ ਕਿ ਤੁਸੀਂ ਰੂਲ ਚੇਂਜ ਕਰੋ ਜਿੱਥੇ ਤੁਹਾਨੂੰ ਫਾਟਕ ਬੰਦ ਕਰਨਾ ਪਿੰਡਾਂ ਵਿੱਚ ਦੀ ਜਿਤੋਂ ਮਰਜ਼ੀ ਤਾਂ ਜਾ ਕੇ ਲੰਗਾ ਲਓ ਕੋਈ ਗੱਲ ਨਹੀਂ ਪਰ ਜੇ ਹੁਣ ਸ਼ਹਿਰ ਹੈ ਕੋਈ ਧੂਰੀ ਵਗਿਆ ਦਸਵਾ ਜੇ ਇੱਕ ਪੋਲ ਬਣਾਉਣੇ ਹੋ ਤਾਂ ਤੁਸੀਂ ਇਹਦਾ ਮਤਲਬ ਥੋੜੀ ਕਿ ਸ਼ਹਿਰ ਹੀ ਬੰਦ ਕਰ ਦੋਗੇ ਅੱਧਾ ਅੱਧਾ ਸ਼ਹਿਰ ਉਧਲੇ ਪਾਸੇ ਹੋ ਜੂ ਅੱਧਾ ਇਧਰਲੇ ਪਾਸੇ ਹੋ ਜੂ ਕਿੱਥੋਂ ਦੀ ਬਾਜ਼ਾਰ ਚੱਲਦਾ ਲੋਕਾਂ ਦਾ ਰੋਜ਼ਗਾਰ ਚੱਲਦਾ ਉੱਥੇ ਸੋ ਰੇਲਵੇ ਨਾਲ ਸੰਬੰਧਿਤ ਕਾਫੀ ਜਿਹੜੀਆਂ ਮੁਸ਼ਕਲਾਂ ਨੇ ਉਹ ਆਉਣ ਵਾਲੇ ਦਿਨਾਂ ਚ ਮਿਨਿਸਟਰ ਸਾਹਿਬ ਨੂੰ